ਪੁਰਾਣੇ ਟਾਵਰ ਸੀ ਜੀ ਇੱਥੇ।
ਪਹਿਲਾਂ ਹੁੰਦਾ ਜੀ ਟਾਵਰ ਇੱਥੇ।
ਇਹ ਟਾਵਰ ਥੱਲੇ ਤੋਂ ਨਹੀਂ ਵੱਡੇ?
ਇਹ ਮੁੜ ਕੇ ਨਾ ਉਹਨਾਂ ਨੇ ਇੱਥੇ ਉੱਤੇ
ਇਹ ਤੇ ਕਿਸੇ ਜ਼ਿਮੀਂਦਾਰ ਦੀ ਟਰਾਲੀ ਚੜ੍ਹ ਜਾਏ ਤਾਂ ਠਹਿਰ ਗਏ।
ਮੁੜ ਕੇ ਉਹ ਕਰਾ ਲਏ, ਕਹਿ ਕੋ ਗਈ ਆ। ਹਾਂਜੀ ਹਾਂਜੀ, ਪਹਿਲੋਂ ਪਹਿਲੇ ਅੰਡਰਗਰਾਉਂਡ ਸੀ।
ਕਿੱਥੇ ਮੈਂ ਬਾਈਕ
ਹੁਣ ਤਾਂ ਇੱਥੇ ਨਾ ਜੀ ਪਰਮਨੈਂਟ ਸਿਸਟਮ ਲਾਤਾ ਸੀ।
ਹਾਂ।
ਸਾਰਾ ਮੇਨ ਅੱਡਾ ਇਹ ਆ, ਜਿੰਨੀ ਮਿੱਟੀ ਉਹ ਸਾਰੀ ਇੱਥੇ।
ਉੱਥੇ ਥਾਂ ਨਹੀਂ ਜੀ।
ਨਹੀਂ, ਗੱਲ ਹੈ ਕਿ ਵੀ ਦਸ ਬਾਰਾਂ ਟਰਾਲੀਆਂ ਉਹਨਾਂ ਚੋਂ ਨੇ। ਅੱਛਾ, ਹੋਰ ਸੁਣ, ਟਰਾਲੀਆਂ ਦੀ ਦਸ ਬਾਰਾਂ ਦੀ ਸੇਵਾ, ਵਿੱਚ ਹੀ ਮਿੱਟੀ, ਵਿੱਚ ਹੀ ਤੋੜੇ ਜਿਹੜੇ ਅਗਲੇ ਦੀ ਆਪਣੀ ਜਿੰਨੀ ਆਪਣਾ ਅਹ, ਕੀ ਕਹਿੰਦੇ, ਚਾਰਾ ਪੈਕਟ ਵਾਲਾ, ਫਿਰ ਵਿੱਚ ਹੀ ਉਹਨਾਂ ਨੇ ਰਸ- ਅਹ, ਰਸਤ ਲਿਆਂਦੀ ਆ।
ਕੋਈ ਨਹੀਂ, ਕੋਈ ਗੱਲ ਨਹੀਂ, ਠੀਕ ਹੈ। ਹਾਂਜੀ ਹਾਂਜੀ
ਰਸਤ ਸਾਂਭ ਲਿਓ। ਉਹ ਕਹਿੰਦੇ ਜੀ ਅਸੀਂ ਤੁਹਾਨੂੰ ਤਿੰਨ ਹਜ਼ਾਰ ਲੀਟਰ ਡੀਜ਼ਲ ਦੇਣਾ। ਕਹਿੰਦਾ ਗੱਲ ਸਾਡੀ ਹੋ ਗਈ ਇੰਦਰ ਨਾਲ ਤੇ ਨਵੇਂ ਸ਼ਹਿਰ
ਹਾਂ ਹਾਂ ਹਾਂ, ਮੈਨੂੰ ਕੱਲ ਫੋਨ ਆ ਗਿਆ ਸੀ।
ਉਹ ਆ ਗਏ ਮੁੰਡੇ, ਆ ਗਏ ਇੱਥੇ ਰਾਤ ਸੀਗੇ ਜਦੋਂ ਤੂੰ ਕਹਿੰਦਾ ਰ- ਨਹੀਂ ਲੋੜ ਹੁਣ ਬਹੁਤ ਹੈ ਇੱਥੇ, ਕਿਤੇ ਹੋਰ ਲੈ ਜਾਣ।
ਰੋਟੀ ਦੀ ਤਾਂ ਲੋੜ ਹੀ ਨਹੀਂ ਭਾਜੀ।
ਨਹੀਂ, ਰੋਟੀ ਨਹੀਂ, ਫਿਸ ਪੈਕਟ ਆ, ਉਹ ਗੁਰਦੁਆਰਾ ਸਾਹਿਬ ਚੜਾ ਦਿਓ।
ਠੀਕ ਆ।
ਸਮੇਂ ਨਾਲ ਯਾਰ ਵਰਤੇ ਜਾਣਗੇ।
ਠੀਕ ਆ ਜੀ।
ਅੱਛਾ, ਤੇ ਫੇਰ ਤਿੰਨ ਹਜ਼ਾਰ ਲੀਟਰ ਡੀਜ਼ਲ ਦੇਣਾ। ਮੈਂ ਕਿਹਾ ਤੁਹਾਡੇ ਲੀਟਰ ਲੀ- ਡੀਜ਼ਲ ਦੀ ਸਾਨੂੰ ਹਾਲੇ ਲੋੜ ਨਹੀਂ। ਕਹਿੰਦਾ ਇੰਦਰ ਨਾਲ ਸਾਡੀ ਗੱਲ ਹੋ ਗਈ, ਜਿੱਦਣ ਆਪਣੇ ਬੰਨੇ ਬੰਨਣਾ ਚਾਲੂ ਕਰ ਰਹੇ। ਹੁਣ ਬੰਨੇ ਤਾਂ ਬੰਨੇ ਨਹੀਂ ਜਾਣੇ।
ਨਹੀਂ ਨਹੀਂ ਜੀ, ਕੋਈ ਨਹੀਂ, ਕੋਈ ਨਹੀਂ, ਆਪਾਂ ਨੂੰ ਉਦੋਂ ਹੀ ਲੋੜ ਆ ਜੀ।
ਬੰਨਾ ਤਾਂ ਉਦੋਂ ਆਪਾਂ
ਹਾਂ, ਠੀਕ ਆ। ਤੁਹਾਡੇ ਕੋਲ ਆ ਗਿਆ, ਸਾਡੇ ਕੋਲ ਹੀ ਆ ਜੀ।
ਕੋਈ ਨਹੀਂ, ਉਹ ਆਪਣੇ ਬੰਦੇ ਆ।
ਕੋਈ ਨਹੀਂ ਜੀ, ਕੋਈ ਗੱਲ ਨਹੀਂ।
ਉਹ ਮੈਂ ਕਹਿੰਦਾ ਨਹੀਂ ਲਿਆਇਓ ਨਾ।
ਠੀਕ ਆ ਜੀ।
ਇੱਥੇ ਰੱਖੋ।
ਨਹੀਂ ਨਹੀਂ, ਠੀਕ ਆ ਜੀ।
ਜਿੱਦਣ ਲੋੜ ਹੋਊਗੀ ਉਦਣ ਆ ਜਾਓ। ਯਾਰ, ਜਿਹੜਾ ਆਪ ਕਹਿ ਰਿਹਾ ਮੈਂ ਲਿਆਉਣਾ।
ਨਹੀਂ ਨਹੀਂ, ਲਿਆਉਣਾ ਹੀ ਆ ਜੀ, ਉਹਨਾਂ ਲਿਆਉਣਾ ਹੀ ਆ।
ਉਹਨਾਂ ਲਿਆਉਣਾ, ਉਹਨਾਂ ਨੂੰ ਤੁਸੀਂ ਡੱਕ ਨਹੀਂ ਸਕਦੇ।
ਨਹੀਂ, ਠੀਕ ਆ।
ਕਹਿੰਦਾ ਟਰੈਕਟਰ ਵੀ ਸਾਡੇ ਹੀ ਆਉਣਗੇ।
ਠੀਕ ਆ ਜੀ।
ਬੜੇ ਬੜੇ ਸ਼ਰਧਾਲੂ ਆ। ਚਲੋ, ਇਹੋ ਜੀ ਆ। ਵੇਖੋ, ਮੈਂ ਤਾਂ ਇੱਕ ਗੱਲ ਤੁਹਾਨੂੰ ਦੱਸਾਂਗਾ ਕਿ ਹੋਇਆ ਤਾਂ ਆਪਣੇ ਨਾਲ ਮਾੜਾ, ਲੇਕਿਨ ਆਪਣਾ ਇੱਕ ਗੱਲ ਬੜੀ ਚੰਗੀ ਹੋਈ ਕਿ ਪਾਣੀ ਜਦੋਂ ਸੋਕਾ ਆਲੇ ਦੁਆਲੇ ਸੀ, ਸਾਡੇ ਪਾਣੀ ਸੀ।
ਹਾਂਜੀ।
ਅਸੀਂ ਮਹਿਸੂਸ ਕਰਦੇ ਸੀ ਯਾਰ ਸਾਨੂੰ ਇਹ ਕੱਢਣ ਕੱਢਣਾ ਚਾਹੀਦਾ ਸੀ, ਨਲਾਇਕੀ ਸੀ ਸਰਕਾਰ ਦੀ। ਲੇਕਿਨ ਆਪਾਂ ਨੂੰ ਪਤਾ ਸੀ ਕਿ ਵੀ ਇਹ ਪਾਣੀ ਹੋਰ ਆ ਗਿਆ ਤਾਂ ਹੋਰ ਉੱਪਰ ਚੜ੍ਹਨਾ, ਤੇ ਆਪਣੇ ਜੀ ਦਾ ਨੁਕਸਾਨ ਨਹੀਂ ਹੋਇਆ ਕੋਈ।
ਇਹ ਬੜੀ ਕਿਰਪਾ ਹੋਈ ਹੈ ਜੀ, ਬੜੀ ਕਿਰਪਾ, ਬਿਲਕੁਲ ਜੀ।
ਹੈ ਨਾ? ਹੁਣ ਤੁਸੀਂ ਅਜਨਾਲੇ ਆ- ਰਾਵੀ ਵਾਲਾ ਆਇਓ, ਰਾਵੀ ਜੇ ਤੁਸੀਂ ਚੱਲ ਜਾਓ ਤੇ ਸ਼ਾਮ ਨੂੰ ਚਾਰ ਵਜੇ ਚਾਰ ਵਜੇ ਟਾਵੇਂ ਟਾਵੇਂ ਬੰਦੇ ਨੂੰ ਪਤਾ ਲੱਗਾ।
ਫਸਲ ਦਾ ਕੀ ਗਾਂਹ ਹੋ ਜੂ ਜੀ। ਇਦਾਂ ਹੀ ਹੈ ਜੀ।
ਤੇ ਸਾਢੇ ਦਸ ਵਜੇ ਦੇ ਨੂੰ ਦਸ ਦਸ ਫੁੱਟ ਪਾਣੀ ਸੀ। ਲੋਕ ਦੇਖੋ, ਆਪਣੇ ਪੰਜਾਬ 'ਚ ਰੋਟੀ ਰੋਟੀ ਖਾ ਕੇ ਮਸਤ ਵੀ ਹੋ ਜਾਈਦਾ।
ਇਦਾਂ ਹੀ, ਇਦਾਂ ਹੀ ਹੈ ਜੀ।
ਹਾਂਜੀ, ਤੇ ਸੁੱਤਾ ਬੰਦਾ ਤਾਂ ਮਰਿਆ ਬਰਾਬਰ ਹੈ।
ਕੋਈ ਉੱਠ ਪਾਇਆ, ਕੋਈ ਨਹੀਂ ਉੱਠ ਪਾਇਆ। ਜਿਹੜਾ ਡੰਗਰ ਖੁੱਲਾ ਸੀ ਉਹ ਤਾਂ ਹੜ ਗਿਆ, ਜਿਹੜਾ ਬੱਝਾ ਸੀ ਉਹ ਡੁੱਬ ਗਿਆ, ਮਰ ਗਿਆ।
ਮਰ ਗਿਆ ਉੱਥੇ, ਮਰ ਗਿਆ।
ਹਾਏ ਹਾਏ, ਫਸਲਾਂ ਡੁੱਬ ਗਈਆਂ, ਲੋਕਾਂ ਦੇ ਘਰਾਂ ਦੇ ਘਰ ਹੜ ਗਏ। ਇਹ ਨੁਕਸਾਨ ਤਾਂ ਬਹੁਤ ਵੱਡਾ ਹੋਇਆ। ਚਲੋ ਮਾਲਕ ਕਿਸੇ ਦਾ ਨੁਕਸਾਨ ਨਾ ਕਰੇ, ਲੇਕਿਨ ਪੰਜਾਬ ਦੇ ਜਿਹੜੇ ਲੋਕ ਨੇ ਉਹਨਾਂ 'ਚ ਯਾਰ ਸੇਵਾ ਦਾ ਜਜ਼ਬਾ ਤਾਂ ਹੈਗਾ।
ਬਿਲਕੁਲ ਜੀ ਸਾਹਿਬ, ਬਿਲਕੁਲ ਜੀ, ਬਿਲਕੁਲ ਮਹਿਸੂਸ ਹੀ ਨਹੀਂ ਹੋਣ ਦਿੱਤਾ ਜੀ।
ਹੁਣ ਬਾਬਾ ਸੁੱਖਾ ਸਿੰਘ ਦੀ ਗੱਲ ਕਰ ਲਈਏ, ਸਰਹਾਲੀ ਸਾਹਿਬ ਦੀ ਗੱਲ ਕਰ ਲਈਏ, ਬਾਬਾ ਸੀਚੇਵਾਲ ਵੀ ਹੈ ਯਾਰ, ਹੋਰ ਸਾਰੇ ਸਾਡੇ ਠੱਠੇ ਵਾਲੇ ਸੰਤ ਨੇ, ਫਿਰ ਉੱਪਰ ਆਪਣੇ ਬਾਬਾ ਜੈ ਸਿੰਘ ਜੀ, ਫਿਰ ਆਪਣੇ ਬਾਬੇ ਯਾਰ ਬਾਬਾ ਲੀਡਰ ਸਿੰਘ ਮੁਨੀ ਜੀ, ਤੇ ਸਾਰੇ ਬਾਕੀ
ਸਾਰੇ ਸੰਤ, ਬਾਬਾ ਜੈ ਸਿੰਘ ਜੀ, ਬਾਬਾ ਮੁ- ਮੁਨੀ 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 ਜੀ।
ਸਾਰੇ ਲੱਗੇ ਥਾਂ ਥਾਂ ਜੀ,
ਸਾਰੇ ਲੱਗੇ ਆ। ਇੱਥੇ ਹੁਣ ਕਿਸੇ ਪਾਰਟੀ ਦਾ ਕੋਈ ਸਵਾਲ ਨਹੀਂ, ਕਿਸੇ ਜਾਤ ਪਾਤ ਦਾ ਸਵਾਲ ਨਹੀਂ, ਨੁਕਸਾਨ ਸਾਡਾ ਸਾਰਿਆਂ ਦਾ ਹੀ ਆ ਤੇ ਲੱਗੇ ਵੀ ਸਾਰੇ ਹੀ ਆ ਯਾਰ।
ਲੱਗੇ ਆ ਜੀ, ਲੱਗੇ।
ਸਹੀ ਮੈਨੇ ਜ਼ਿੰਮੇਵਾਰ ਤਾਂ ਉਸ ਵੇਲੇ ਦਾ ਪ੍ਰਸ਼ਾਸਨ ਹੈ। ਅੱਜ ਉਹਨਾਂ ਨੂੰ ਕੁਝ ਨਹੀਂ ਕਹਿਣਾ, ਆਪਾਂ ਦੱਸਾਂਗੇ ਉਹਨਾਂ ਨੂੰ ਕਿ ਹੋਣਾ ਕੀ ਚਾਹੀਦਾ।
ਨਹੀਂ ਜੀ, ਹਾਂ ਠੀਕ ਹੈ ਸਾਹਿਬ, ਜੇ ਤੁਸੀਂ ਬੈਠੇ ਸਾਨੂੰ ਕਹਦਾ ਅਸੀਂ ਇਹਨੇ ਵੀ ਸੁੱਕੇ ਥਾਂ ਬੈਠੇ ਸੀ, ਸਾਨੂੰ ਇੰਨਾ ਹੀ ਬੜਾ ਜਿਹੜਾ ਸੁੱਕੇ ਥਾਂ ਬੈਠੇ
ਮਾਲਕ ਦੀ ਮਰਜ਼ੀ। ਚਲੀਏ ਫਿਰ ਆਪਾਂ। ਕਿੱਥੇ ਆ ਸ਼ਹੀਦ, ਕਿੱਥੇ ਸ਼ਹੀਦ?
ਜੀ। ਦਾ ਵੀ ਲੱਗੇ ਹੀ ਆ ਜੀ ਆਪਣੇ।
ਚਾਹ ਪਿਲਾਉਣ ਲਈ ਹੁਣ ਪਿੱਛੇ ਹੋਈ ਜਾਂਦਾ।
ਨਹੀਂ ਜੀ, ਜਾਓ, ਮੈਂ ਕਿੱਥੇ ਪੀਣੀ ਚਾਹ।
ਆਓ ਐਂਦੀ ਹੋ ਜਾਊ।
ਪਹਿਲੇ ਦਿਨ ਤਿੰਨ ਟਿੱਪਰਾਂ ਤੋਂ ਸਟਾਰਟ ਹੋਇਆ ਸੀ ਕੰਮ ਜੀ, ਤੇ ਹੁਣ ਤਾਂ ਪੰਜਾਹ ਸੌ ਟਰਾਲੀ ਡੇਲੀ ਸੰਗਤ ਦੀ ਆ ਜਾਂਦੀ ਜੀ।
ਹਾਂ, ਬਹੁਤ ਅੱਛਾ।
ਬਾਕੀ ਐਮਐਲਏ ਸਾਹਿਬ ਧੂੜ ਕੱਢੀ ਜਾਂਦੇ ਜੀ।
ਕੀ ਹਾਲ ਹੈ ਜੀ? ਕੀ ਹਾਲ ਹੈ ਬੀਬੀ? ਠੀਕ ਹੈ? ਕੀ ਹਾਲ ਹੈ ਬੀਬੀ?
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਹੈ ਮੇਰੀਆਂ ਭੈਣਾਂ? ਜਦੋਂ ਤੁਸੀਂ ਲੱਗਿਆ ਤੁਸੀਂ ਫਿਰ ਕੰਮ ਵੀ ਤਾਂ ਤਿੰਨ ਤਿੰਨ ਗੁਣਾ ਕਰਦੇ ਹੋ। ਤੁਹਾਡੇ ਬੰਦਿਆਂ ਦੀ ਸ਼ਕਤੀ ਤਾਂ ਹੈਗੀ, ਬਾਬਿਆਂ ਦੀ ਵੀ ਹੈਗੀ ਹੈ।
ਕੰਮ ਹੀ ਇਹਨਾਂ ਦਾ ਜੀ,
ਆਜਾ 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 ਆਜਾ।
ਬੜੀ ਵੱਡੀ ਸੇਵਾ ਜੀ।
ਹੋਰ ਸੁਣਾਓ?
ਬਹੁਤ ਵਧੀਆ
ਮੈਂ ਕਿਹਾ ਮਾਝੇ ਦਾ ਰੱਖੋ ਖਿਆਲ ਹੁਣ।
ਯਾਰ। ਮੇਰੀ ਗੱਲ ਸੁਣ ਲਓ, ਸਾਰੇ ਪੰਜਾਬ ਦੇ ਧਿਆਨ, ਜਿਹੜੀ ਮੈਂ ਹੁਣ ਗੱਲ ਕਰਾਂਗਾ ਨਾ, ਉਹ ਦੋ ਚਾਰ ਛੇ ਦਿਨ ਕਰਾਂਗਾ, ਔਰ ਮੈਂ ਮਨ ਚ ਬਣਾਇਆ ਕਿ ਹੋਣਾ ਕੀ ਚਾਹੀਦਾ।
ਹਾਂਜੀ, ਠੀਕ ਹੈ, ਠੀਕ ਹੈ।
ਔਰ
ਖਡੂਰ ਸਾਹਿਬ ਵਾਲੀ ਆਪਾਂ ਸ਼ੀਟ ਕਰੀਏ, ਉਹਦਾ ਵੀ ਹੱਲ ਕੋਈ ਵਿਹਲੀ ਜੀ ਪਈ ਹੈ।
ਉਹ ਸਿੱਕੀ ਸਾਹਿਬ ਭੇਜ, ਸਿੱਖ ਸਿੱਕੀ ਸਾਹਿਬ ਭੇਜ
ਡਾਵਾਂ ਡੋਲ ਆ ਕੰਮ।
ਆਹ।
ਨਹੀਂ
ਸਿੱਕੀ ਨਹੀਂ ਨਹੀਂ ਠੀਕ ਵੀ ਜਦ ਤੁਸੀਂ ਨਾਲ ਉਹ ਸਿੱਕੀ ਤੇ ਰੌਲਾ ਕਾਹਦਾ?
ਨਹੀਂ, ਨਾਲ ਤੇ ਹੈਗੇ ਆ ਫਿਰ ਵੀ।
ਆਪਣਾ ਛੋਟਾ ਵੀਰ ਆਪਾਂ ਜਿਤਾਉਣਾ।
ਠੀਕ ਹੈ।
ਹਾਂ, ਕੋਈ ਗੱਲ ਨਹੀਂ।
ਠੀਕ ਹੈ।
ਮੁਝੇ ਲੋ ਜਿੱਥੇ ਨਹੀਂ ਸਰਦਾ ਉੱਥੇ ਤੁਹਾਨੂੰ ਸਦੀ ਆ।
ਠੀਕ ਹੈ ਜੀ।
ਅੱਛਾ, ਬੜੀ ਕਿਰਪਾ ਤੁਹਾਡੀ।
ਨਹੀਂ ਕੋਈ ਨੀ, ਮਾਝੇ ਵਾਲੇ ਜਿੱਧਰ ਨੂੰ ਹੁੰਦੇ ਫਿਰ ਧੱਕ ਵੀ ਪਾ ਦਿੰਦੇ ਆ ਨਾ।
ਭਾਈ ਯਾਰ ਤੱਕ ਪੂਰੀ ਪੂਰੀ ਤੱਕ। ਉਹ ਯਾਰ ਆਪਾਂ ਨੂੰ ਤਾਂ ਪਾ ਗਈ ਬਾਬੇ ਤੇਗ ਬਹਾਦਰ ਨੇ ਲਾਏ, ਉੱਥੇ ਤੁਰੇ, ਉਹਦੀ ਕਿਰਪਾ ਮਹਾਰਾਜ।
ਸਹੀ ਗੱਲ।
ਆਓ ਜੀ ਕੋੜਾ ਸਾਹਿਬ, ਭਾਊ ਹੋਰ ਕਿਸ ਤਰ੍ਹਾਂ? ਠੀਕ ਹੈ, ਕਿੱਦਾਂ ਭਾਊ? ਠੀਕ ਹੈ। ਤੁਸੀਂ
ਹਾਂ, ਇੱਧਰ ਜੀ।
ਇੱਧਰ ਅਸੀਂ ਇੱਧਰ ਉਧਰ ਇੱਧਰ
ਆ ਰਹੇ ਇੱਧਰ, ਫਤਿਹ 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 ਬੁਲਾਉਣਾ।
ਤੇ ਬਾਹਰ ਹੀ ਸੀ ਮਹਾਰਾਜ ਜੀ। ਮਹਾਰਾਜ ਪੁੱਤਰੋ ਮੈਂ ਆ ਗਿਆ।
ਪੰਜਾਂ ਤੇ ਆ ਦਮਨ ਨੂੰ ਦਮ ਦਮਨ ਨੂੰ ਮੈਂ ਦੇ ਤੇ ਜੀ ਇਹ।
ਇਹ ਉਹਨੂੰ ਹੈ
ਦਮਨ ਨੂੰ ਦੇ ਤੇ, ਮੇਜਰ ਨੂੰ ਦੇ ਤੇ ਜੀ। ਉਹਨਾਂ ਤੁਸੀਂ ਐਂ ਕਹਿੰਦਾ ਜੀ ਆਪਣਾ ਅਮ, ਜਿਹੜੇ ਉੱਥੇ ਖੜੇ ਸੀਗੇ ਪੁੱਡਾ ਪੁੱਡਾ ਤੇ ਖੜੇ ਸੀਗੇ ਬੰਦੇ, ਉਹਨਾਂ ਨੰਬਰ ਲੈ ਲਏ ਸੀਗੇ ਸਾਰਿਆਂ ਦੇ ਜੀ।
ਇੰਦਰ ਨੂੰ ਦੱਸ ਦੇ। ਹਾਂ ਹਾਂ।
ਠੀਕ ਹੈ।
ਸਾਹਿਬ ਨੇ ਕਿਹਾ ਸੀ।
ਇੰਦਰ।